ਪੰਜਾਬ ਦੇ ਵਿੱਚ ਲਗਜ਼ਰੀ ਪੈਲਸ ਔਰ ਉਹ ਕਰਦੇ ਨੇ ਕਰੋੜਾਂ ਰੁਪਏ ਸਾਲਾਨਾ ਟੈਕਸ ਦੀ ਚੋਰੀ। ਔਰ ਕਿੰਨੇ ਰੁਪਏ ਦੇ ਵਿੱਚ ਵਿਆਹ ਦੀ ਬੁਕਿੰਗ ਹੁੰਦੀ ਹੈ ਔਰ ਕਾਗਜ਼ਾਂ ਦੇ ਵਿੱਚ ਕਿੰਨੇ ਦੀ ਬੁਕਿੰਗ ਕੀਤੀ ਜਾਂਦੀ ਹੈ, ਇਸ ਦੇ ਨਾਲ ਚੋਰੀ ਚੋਰੀ ਇੱਕੋ ਸਮਾਗਮ ਦੇ ਉੱਤੋਂ ਹੀ ਲੱਖਾਂ ਰੁਪਏ ਦਾ ਟੈਕਸ ਚੋਰੀ ਕਰ ਲਿਆ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਹੁਣ ਟੈਕਸ ਚੋਰੀ ਕਰਨ ਵਾਲੇ ਉਹਨਾਂ ਲਗਜ਼ਰੀ ਪੈਲਸਾਂ ਦੇ ਉੱਤੇ ਕਰ ਵਿਭਾਗ ਦੀ ਨਿਗਾਹ ਪਈ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਿਸ-ਕਿਸ ਨੂੰ ਨੋਟਿਸ ਜਾਰੀ ਹੋਇਆ, ਇਸ ਸੰਬੰਧੀ ਜਾਣਕਾਰੀ ਔਰ ਇਸ ਬਾਬਤ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਕੀ ਕਹਿ ਰਹੇ ਨੇ। ਔਰ ਲਗਜ਼ਰੀ ਪੈਲਸ ਜਿਹੜੇ ਕਿ ਅੱਗੇ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਖਾਸ ਕਰਕੇ ਦਿਨ ਰਾਤ ਵਿਆਹਾਂ ਦੇ ਸਮਾਗਮ ਇਹਨਾਂ ਲਗਜ਼ਰੀ ਪੈਲਸਾਂ ਦੇ ਵਿੱਚ ਹੁੰਦੇ ਨੇ। ਖਾਸ ਕਰਕੇ ਵੱਡੇ ਸ਼ਹਿਰਾਂ ਦੇ ਵਿੱਚ ਇਸ ਦਾ ਕਾਰੋਬਾਰ ਵੱਡੇ ਪੱਧਰ ਦੇ ਉੱਤੇ ਚੱਲਦਾ ਹੈ। ਵਿਆਹਾਂ ਤੋਂ ਇਲਾਵਾ ਹੋਰ ਵੀ ਕਈ ਖੁਸ਼ੀ ਦੇ ਸਮਾਗਮ ਇਹਨਾਂ ਪੈਲਸਾਂ ਦੇ ਵਿੱਚ ਕੀਤੇ ਜਾਂਦੇ ਨੇ। ਤਾਂ ਹੁਣ ਤੁਹਾਡੇ ਨਾਲ ਵਿਸਥਾਰ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਪੰਜਾਬੀ ਟ੍ਰਿਬਿਊਨ ਦੇ ਵਿੱਚ ਪਹਿਲੇ ਪੰਨੇ ਤੇ ਛਪੀ ਹੈ। ਉਸ ਦੇ ਵਿੱਚ ਲਿਖਿਆ ਕਿ ਦਰਜਨਾਂ ਮੈਰਿਜ ਪੈਲਸਾਂ ਨੂੰ ਨੋਟਿਸ ਜਾਰੀ ਹੋਏ ਨੇ ਤੇ ਕਰ ਵਿਭਾਗ ਨੇ ਇਹਨਾਂ ਪੈਲਸਾਂ ਦੇ ਪਿੱਛੇ ਹੁਣ ਸੂਈਏ ਲਾਏ ਨੇ। ਮੋਹਾਲੀ ਦਾ ਇੱਕ ਲਗਜ਼ਰੀ ਪੈਲਸ ਹੈ, ਉਹ ਪ੍ਰਤੀ ਫੰਕਸ਼ਨ ਪ੍ਰੋਗਰਾਮ 15 ਲੱਖ ਰੁਪਏ ਵਸੂਲਦਾ ਹੈ, ਜਦ ਕਿ ਕਾਗਜ਼ਾਂ 'ਚ ਸਿਰਫ 5 ਲੱਖ ਰੁਪਏ ਪਾ ਦਿੱਤੇ ਜਾਂਦੇ ਨੇ ਤੇ ਬਾਕੀ ਦਾ 10 ਲੱਖ ਰੁਪਈਆ 2 ਨੰਬਰ ਦੇ ਵਿੱਚ ਆਪਣੀ ਜੇਬ 'ਚ। ਇੱਕ ਪ੍ਰੋਗਰਾਮ ਪਿੱਛੇ 10 ਲੱਖ ਰੁਪਏ ਤੇ ਲੱਗਣ ਵਾਲੇ ਟੈਕਸ ਦੀ ਚੋਰੀ ਕਰਦੇ ਨੇ। ਮਾਲਵੇ 'ਚ ਲਗਜ਼ਰੀ ਪੈਲਸ ਪ੍ਰਤੀ ਪ੍ਰੋਗਰਾਮ 5 ਤੋਂ 6 ਲੱਖ ਰੁਪਏ ਵਸੂਲ ਰਹੇ ਨੇ, ਜਦ ਕਿ ਟੈਕਸ ਸਿਰਫ 2 ਲੱਖ ਰੁਪਏ ਦੀ ਬੁਕਿੰਗ ਤੇ ਤਾਰਿਆ ਜਾ ਰਿਹਾ ਹੈ। ਪੰਜਾਬ 'ਚ ਲਗਜ਼ਰੀ ਵਿਆਹਾਂ ਦਾ ਰੁਝਾਨ ਵਧਿਆ, ਜਦ ਕਿ ਟੈਕਸ ਘਟ ਗਿਆ। ਪੰਜਾਬ ਸਰਕਾਰ ਨੇ ਟੈਕਸ ਚੋਰੀ ਦੇ ਰਾਹ ਰੋਕਣ ਲਈ ਡੰਡਾ ਖੜਕਾਇਆ ਹੈ ਤੇ ਇਹ ਖਾਲੀ ਖਜ਼ਾਨੇ ਨੂੰ ਭਰਨ ਵਾਸਤੇ ਇੱਕ ਮੁਹਿੰਮ ਵੀ ਮੰਨੀ ਜਾ ਸਕਦੀ ਹੈ। ਲੰਘੇ 2-3 ਦਿਨਾਂ ਦੌਰਾਨ ਕਰ ਵਿਭਾਗ ਨੇ ਅਜਿਹੇ 1.5 ਦਰਜਨ ਲਗਜ਼ਰੀ ਮੈਰਿਜ ਪੈਲਸਾਂ ਦੀ ਸ਼ਨਾਖਤ ਕੀਤੀ ਹੈ ਜਿਹੜੇ GST ਦੀ ਚੋਰੀ ਕਰ ਰਹੇ ਨੇ। ਇਹਨਾਂ ਚੋਂ ਬਹੁਤਿਆਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਇਹਨਾਂ ਵੱਲੋਂ ਸਾਲਾਨਾ ਕਰੋੜਾਂ ਰੁਪਏ ਦੀ ਢਾਹ ਖਜ਼ਾਨੇ ਨੂੰ ਲਾਈ ਜਾ ਰਹੀ ਹੈ। ਲੁਧਿਆਣਾ 'ਚ 6 ਮੈਰਿਜ ਪੈਲਸਾਂ ਦੀ ਪਛਾਣ ਕੀਤੀ ਗਈ ਹੈ, ਜਿਨ੍ਹਾਂ ਚੋਂ 4 ਦੀ ਰਜਿਸਟ੍ਰੇਸ਼ਨ ਵੀ ਨਹੀਂ ਹੋਈ। ਮੋਹਾਲੀ ਦੇ 7 ਪੈਲਸ ਨੇ, ਜਦਕਿ ਜਲੰਧਰ ਦੇ 2 ਪੈਲਸਾਂ ਦੀ ਸ਼ਨਾਖਤ ਹੋਈ ਹੈ। ਨੋਟਿਸ ਜਾਰੀ ਹੋਣ ਕਰਕੇ ਪੈਲਸ ਮਾਲਕਾਂ ਦਾ ਘਬਰਾਹਟ ਵਿੱਚ ਆਉਣਾ ਲਾਜ਼ਮੀ ਹੈ। ਉਹ ਘਬਰਾਹਟ ਵਿੱਚ ਆ ਗਏ ਨੇ ਤੇ ਪੈਲਸਾਂ ਦੇ ਬਿੱਲ ਤੇ 18% ਦੀ GST ਲੱਗਦਾ ਹੈ। ਡੈਕੋਰੇਸ਼ਨ, ਕੇਟਰਿੰਗ, ਡੀਜੇ ਬਿੱਲ ਤੇ ਵੀ 18% ਦੀ GST ਹੈ। ਮੋਹਾਲੀ, ਪਟਿਆਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਵਿੱਚ ਪੈਲਸਾਂ ਵੱਲੋਂ ਵੱਡੀ ਪੱਧਰ ਦੇ ਉੱਤੇ ਟੈਕਸ ਚੋਰੀ ਕੀਤਾ ਜਾ ਰਿਹਾ ਹੈ। ਕਰ ਮਹਿਕਮੇ ਵੱਲੋਂ ਮੈਰਿਜ ਪੈਲਸਾਂ ਲਈ ਜਾਰੀ ਹੋਏ ਸ਼ਰਾਬ ਦੇ ਲਾਇਸੈਂਸਾਂ ਤੋਂ ਵੀ ਅੰਦਾਜ਼ੇ ਲਗਾਏ ਜਾ ਰਹੇ ਨੇ। ਕਰ ਵਿਭਾਗ ਨੇ ਹੁਣ ਟੈਕਸ ਚੋਰਾਂ ਨੂੰ ਫੜਨ ਲਈ ਸੂਈਏ ਲਗਾ ਦਿੱਤੇ ਨੇ, ਜਿਹੜੇ ਕਿ ਗਾਹਕ ਬਣ ਕੇ ਪੈਲਸਾਂ ਤੋਂ ਅਸਲ ਰੇਟ ਪਤਾ ਕਰ ਰਹੇ ਨੇ। ਭਗਤਾ ਭਾਈ ਕਾ ਦੇ 3 ਪੈਲਸ ਆਪਣੀ ਬੁਕਿੰਗ ਮਾਮੂਲੀ ਦਿਖਾ ਰਹੇ ਸਨ, ਜਦਕਿ ਉਹਨਾਂ ਦਾ ਬੁਕਿੰਗ ਰੇਟ 1.5 ਲੱਖ ਤੋਂ ਵੀ ਜ਼ਿਆਦਾ ਸੀ। ਸਮੁੱਚੇ ਪੰਜਾਬ ਵਿੱਚ ਕਰ ਵਿਭਾਗ ਦੇ ਅਧਿਕਾਰੀ ਆਪਣੇ ਸੂਈਏ ਭੇਜ ਕੇ ਲਗਜ਼ਰੀ ਪੈਲਸਾਂ ਦਾ ਅਸਲ ਬੁਕਿੰਗ ਰੇਟ ਪਤਾ ਕਰ ਰਹੇ ਸਨ। ਜਦੋਂ ਰੋਜ਼ਾਨਾ ਮਹਿਕਮੇ ਨੂੰ ਰਿਪੋਰਟਾਂ ਭੇਜ ਰਹੇ ਸੀ, ਪਤਾ ਲੱਗਦਾ ਹੈ ਕਿ ਪੈਲਸ ਮਾਲਕਾਂ ਨੂੰ ਕਰ ਵਿਭਾਗ ਦੀ ਮੁਸਤੈਦੀ ਤੇ ਢੰਗ ਤਰੀਕੇ ਦਾ ਪਤਾ ਲੱਗ ਗਿਆ, ਜਿਸ ਕਰਕੇ ਉਹ ਹੁਣ ਫੋਨ ਤੇ ਆਪਣਾ ਬੁਕਿੰਗ ਰੇਟ ਦੱਸਣ ਤੋਂ ਵੀ ਆਨਾਕਾਨੀ ਕਰ ਰਹੇ ਨੇ। ਉਹਨਾਂ ਨੂੰ ਇਸ ਗੱਲ ਦੀ ਵੀ ਪਤਾ ਲੱਗਦਾ ਹੈ ਕਿ ਹੁਣ ਅਸੀਂ ਫਸ ਨਾ ਜਾਈਏ। ਪੰਜਾਬ ਵਿੱਚ ਪੈਲਸ ਕਲਚਰ ਹੁਣ ਕਾਫੀ ਸਿਖਰ ਦੇ ਵੱਲ ਹੈ। ਸਰਦੇ ਪੁੱਜਦੇ ਲੋਕ ਵਿਆਹਾਂ ਤੇ ਖੁੱਲ੍ਹਾ ਖਰਚਾ ਕਰਦੇ ਨੇ, ਜਿਹੜੇ ਕਿ ਇੰਨਾ ਹੀ ਜਿਹੜੇ ਪੈਲਸਾਂ ਨੂੰ ਬੁੱਕ ਕੀਤਾ ਜਾਂਦਾ ਹੈ। ਤੇ ਉਸ ਦੇ ਵਿੱਚ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਜਿਹੜੇ 5 ਲੱਖ ਰੁਪਈਆ ਲੈਂਦੇ ਨੇ, ਉਹ ਕਾਗਜ਼ਾਂ ਵਿੱਚ 2 ਲੱਖ ਰੁਪਈਆ ਲੈ ਕੇ ਤੇ 2 ਲੱਖ ਦਾ ਹੀ ਟੈਕਸ ਤਰਦੇ ਨੇ, ਔਰ ਜਿਹੜੇ 15 ਲੱਖ ਰੁਪਈਆ ਲੈ ਲੈਂਦੇ ਨੇ ਮਾਲਕਾਂ ਤੋਂ ਜਾਂ ਜਿਨ੍ਹਾਂ ਦੇ ਸਮਾਗਮ ਕਰਾਉਣਾ ਹੁੰਦਾ ਹੈ ਕੋਈ ਖੁਸ਼ੀ ਦਾ, ਗਮੀ ਦਾ, ਤਾਂ ਇੱਥੋਂ ਤੱਕ ਕਿ ਲੱਖਾਂ ਰੁਪਈਏ ਲੈ ਕੇ ਉਸ ਦੇ ਵਿੱਚ ਜਿਵੇਂ 15 ਲੱਖ ਲੈਣ ਵਾਲਾ 5 ਲੱਖ ਕਾਗਜ਼ਾਂ 'ਚ ਪਾਉਂਦਾ ਤੇ 10 ਲੱਖ ਦੀ ਟੈਕਸ ਦੀ ਚੋਰੀ ਕਰ ਲੈਂਦਾ, ਕਿਉਂਕਿ 18% GST ਉਸ ਦੇ ਉੱਤੇ ਲੱਗਦਾ ਹੈ। ਇਸ ਬਾਬਤ ਅਧਿਕਾਰੀ ਤੇ ਮੰਤਰੀ ਕੀ ਕਹਿ ਰਹੇ ਨੇ, ਉਹ ਵੀ ਦੱਸਦੇ ਹਾਂ। ਇਸ ਦੇ ਬਾਰੇ ਹੁਣ ਕਰ ਵਿਭਾਗ ਦੇ ਵਿੱਤ ਕਮਿਸ਼ਨਰ ਕ੍ਰਿਸ਼ਨ ਕੁਮਾਰ ਨੇ ਲੰਘੇ ਇੱਕ ਹਫ਼ਤੇ ਵਿੱਚ ਪੰਜਾਬ ਦੀਆਂ ਸਾਰੀਆਂ ਡਿਵੀਜ਼ਨਾਂ ਵਿੱਚ ਮੀਟਿੰਗਾਂ ਕਰਕੇ ਟੈਕਸ ਚੋਰੀ ਰੋਕਣ ਵਾਸਤੇ ਅਧਿਕਾਰੀ ਪੱਬਾਂ ਭਾਰ ਕਰ ਦਿੱਤੇ ਨੇ। ਉਹਨਾਂ ਸਖਤੀ ਦਿਖਾਉਂਦਿਆਂ ਜਲੰਧਰ ਦੇ ਇੱਕ ETO ਨੂੰ ਮੁਅੱਤਲ ਕਰ ਦਿੱਤਾ ਹੈ। ਉਹਨਾਂ ਅਫਸਰਾਂ ਨੂੰ ਹਦਾਇਤ ਕੀਤੀ ਹੈ ਕਿ ਉਹ ਕਾਰੋਬਾਰੀਆਂ ਨੂੰ ਪਰੇਸ਼ਾਨ ਨਾ ਕਰਨ। ਟੈਕਸ ਚੋਰੀ ਨਹੀਂ ਸਹਿਣ ਕਰਾਂਗੇ, ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ। ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਦੀ ਟੈਕਸ ਚੋਰੀ ਸਹਿਣ ਨਹੀਂ ਕਰੇਗੀ। ਉਹਨਾਂ ਦੱਸਿਆ ਕਿ ਟੈਕਸ ਚੋਰੀ ਦੇ ਰਾਹ ਰੋਕਣ ਵਾਸਤੇ ਕਈ ਤਰ੍ਹਾਂ ਦੇ ਤਰੀਕੇ ਅਖਤਿਆਰ ਕੀਤੇ ਜਾ ਰਹੇ ਨੇ ਤੇ ਟੈਕਸ ਚੋਰੀ ਕਰਨ ਵਾਲੇ ਮੈਰਿਜ ਪੈਲਸਾਂ ਦੀ ਸ਼ਨਾਖਤ ਵੀ ਕੀਤੀ ਜਾ ਰਹੀ ਹੈ। ਹੁਣ ਇਸ ਮਸਲੇ ਦੇ ਵਿੱਚ ਹੁਣ ਤੱਕ ਜਿੰਨਿਆਂ ਦੀ ਸ਼ਨਾਖਤ ਹੋਈ, ਉਸ ਦੇ ਬਾਰੇ ਜਾਣਕਾਰੀ, ਔਰ ਜਿਹੜੇ ਟੈਕਸ ਚੋਰੀ ਕਰਨ ਵਾਲੇ ਸਨ, ਇਸ ਦੇ ਨਾਲ ਸਰਕਾਰੀ ਖਜ਼ਾਨੇ ਨੂੰ ਢਾਹ ਲਾਈ ਜਾ ਰਹੀ ਸੀ, ਚੂਨਾ ਲਾਇਆ ਜਾ ਰਿਹਾ ਸੀ, ਜਿਹੜਾ ਕਿ ਹੁਣ ਰੋਕਣ ਦੇ ਲਈ ਮੁਸਤੈਦੀ ਵਰਤੀ ਜਾ ਰਹੀ ਹੈ। ਅਧਿਕਾਰੀ ਵੀ ਸਰਗਰਮ ਹੋ ਗਏ ਨੇ ਔਰ ਮੰਤਰੀ ਨੇ ਵੀ ਹਦਾਇਤ ਕੀਤੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਢਿੱਲ ਨਹੀਂ ਵਰਤੀ ਜਾਏਗੀ, ਔਰ ਉਹਨਾਂ ਸੰਬੰਧਿਤ ਲਗਜ਼ਰੀ ਮੈਰਿਜ ਪੈਲਸਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ। ਹੁਣ ਉਹਨਾਂ ਨੋਟਿਸਾਂ ਦੇ ਵਿੱਚ ਜਵਾਬ ਕੀ ਦਿੰਦੇ ਨੇ? ਆਮ ਤੌਰ ਦੇ ਉੱਤੇ ਜਦੋਂ ਇਸ ਤਰ੍ਹਾਂ ਦੇ ਮਸਲੇ ਉੱਠਦੇ ਨੇ, ਕਈ ਵਾਰੀ ਇਸ ਦੇ ਵਿੱਚ ਸਮਝੌਤੇ ਵੀ ਹੋ ਜਾਂਦੇ ਨੇ, ਪਰ ਹੁਣ ਆਸ ਕੀਤੀ ਜਾ ਸਕਦੀ ਹੈ ਕਿ ਜਦੋਂ ਇਹ ਮਾਮਲਾ ਉਜਾਗਰ ਹੋ ਰਿਹਾ ਤੇ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਮਝੌਤਾ ਨਹੀਂ ਹੋਵੇਗਾ ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਔਰ ਇਸ ਦੀ ਜੇਕਰ ਕੱਲੇ-ਕੱਲੇ ਮੈਰਿਜ ਪੈਲਸ ਵਾਲਿਆਂ ਤੇ ਜਿਹੜੇ ਟੈਕਸ ਚੋਰੀ ਕਰਦੇ ਨੇ, ਉਹਨਾਂ ਉੱਤੇ ਸਭ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਟੈਕਸ ਚੋਰੀ ਹੋਣ ਤੋਂ ਬਚਾਇਆ ਜਾ ਸਕਦਾ ਤੇ ਪੰਜਾਬ ਦੇ ਖਜ਼ਾਨੇ ਨੂੰ ਭਰਪੂਰ ਕੀਤਾ ਜਾ ਸਕਦਾ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਵੀ ਜਾਣਕਾਰੀ ਸਾਂਝੀ ਕਰੀਏ। ਤੁਹਾਡਾ ਕੀ ਮੰਨਣਾ ਹੈ ਇਹ ਟੈਕਸ ਚੋਰਾਂ ਦੇ ਵਾਸਤੇ ਕਿ ਇਕੱਲੇ ਮੈਰਿਜ ਪੈਲਸਾਂ ਦੇ ਵਿੱਚ ਜਾਂ ਹੋਰ ਵੀ ਕਿਸੇ ਖੇਤਰ ਦੇ ਵਿੱਚ ਟੈਕਸ ਚੋਰੀ ਹੋ ਰਿਹਾ, ਉਸ ਦੇ ਬਾਰੇ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।